ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਹਾਂ, ਠੀਕ ਠਾਕ, ਆਪਣਾ ਸੁਣਾ।
ਹਾਂਜੀ, ਵਧੀਆ। ਹੋਰ ਸਿਹਤਾਂ ਕਿੱਦਾਂ, ਠੀਕ ਠਾਕ ਹੈ ਜੀ?
ਠੀਕ ਹੈ, ਠੀਕ ਹੈ।
ਸਹੀ ਹੈ, ਸਹੀ ਹੈ।
ਠੀਕ ਹੈ।
ਚਲੋ, ਅੱਗੇ ਤਾਂ ਆਪਾਂ ਜੀ ਦੋ ਢੇਰੀਆਂ ਕਰ ਲਈਆਂ ਬਹਾਦਰ ਪੱਤੀ ਦੀਆਂ।
ਹਾਂ, ਦੋ ਢੇਰੀਆਂ ਹੋ ਗਈਆਂ।
ਤਾਂ ਹੁਣ ਤੁਸੀਂ ਅੱਜ ਤੀਜੀ ਢੇਰੀ ਦੀ ਯਾਨੀ ਕਿ ਜਾਣਕਾਰੀ ਦਿਓ।
ਤੀਜੀ ਢੇਰੀ ਆਪਾਂ ਸ਼ੁਰੂ ਕਰਦੇ ਹਾਂ।
ਠੀਕ ਹੈ ਜੀ।
ਤੇ ਇਹ ਢੇਰੀ ਆਪਾਂ ਸ਼ੁਰੂ ਕਰਦੇ ਹਾਂ ਗ੍ਰੰਥੀਆਂ ਦੀ ਢੇਰੀ।
ਅੱਛਾ ਜੀ।
ਹਾਂ, ਸੰਧੂ ਪੱਤੀ ਦੇ ਵਿੱਚ ਢੇਰੀ ਆ, ਗ੍ਰੰਥੀਆਂ ਦੀ ਢੇਰੀ।
ਅੱਛਾ ਜੀ।
ਦੇ ਨਾਂ ਨਾਲ ਜਾਣੀ ਜਾਂਦੀ ਆ।
ਹਾਂਜੀ, ਹਾਂਜੀ।
ਉਸ ਢੇਰੀ ਦਾ ਜਿਹੜਾ ਵਡੇਰਾ ਸੀਗਾ, ਰਾਮ ਸਿੰਘ ਸੀ, ਸਰਦਾਰ ਰਾਮ ਸਿੰਘ ਸੀ।
ਹਾਂਜੀ। ਠੀਕ ਹੈ ਜੀ।
ਉਹ ਖਾਲਸਾ ਫੌਜਾਂ ਦੇ ਵਿੱਚ ਰਣਜੀਤ ਸਿੰਘ ਦੇ ਰਾਜ ਵੇਲੇ ਇਹ ਫੌਜ ਦੇ ਵਿੱਚ ਸੀਗਾ। ਅੱਛਾ ਜੀ। ਤੇ ਗ੍ਰੰਥੀ ਦੀ ਸੇਵਾ ਨਿਭਾਉਂਦਾ ਸੀ।
ਠੀਕ ਹੈ।
ਹਾਂ, ਗ੍ਰੰਥੀ ਦੀ ਸੇਵਾ ਨਿਭਾਉਂਦਾ ਸੀ।
ਹਾਂਜੀ।
ਤੇ ਇਸ ਕਰਕੇ ਉਹਨਾਂ ਨੂੰ, ਉਹਦੇ ਗਾਹਾਂ ਪਰਿਵਾਰ ਨੂੰ ਇਹ ਗ੍ਰੰਥੀਆਂ ਦੀ ਅੱਲ ਪੈ ਗਈ।
ਠੀਕ ਹੈ, ਠੀਕ ਹੈ।
ਸੋ ਸਰਦਾਰ ਰਾਮ ਸਿੰਘ ਦੇ ਇਹ ਤਿੰਨ ਪੁੱਤਰ ਸੀਗੇ।
ਅੱਛਾ ਜੀ।
ਗੋਪਾਲ ਸਿੰਘ, ਨਿਹਾਲ ਸਿੰਘ ਤੇ ਪ੍ਰਤਾਪ ਸਿੰਘ।
ਠੀਕ ਹੈ।
ਹਾਂ, ਤੇ ਉਹਨਾਂ ਦੇ ਅੱਗੇ ਇਹ ਗੋਪਾਲ ਸਿੰਘ ਦੇ ਦੋ ਪੁੱਤਰ ਸੀਗੇ, ਕਰਮ ਸਿੰਘ ਤੇ ਮਿਹਰ ਸਿੰਘ।
ਠੀਕ ਹੈ।
ਤੇ ਨਿਹਾਲ ਸਿੰਘ ਦੇ ਤਿੰਨ ਪੁੱਤਰ ਸੀਗੇ, ਹਾਂਜੀ। ਉਜਾਗਰ ਸਿੰਘ, ਜੋਗਿੰਦਰ ਸਿੰਘ। ਇਹ ਤੀਜੇ ਦਾ ਪੱਕਾ ਨਾਂ ਨਹੀਂ ਪਤਾ ਹੈ, ਉਹਦਾ ਕੱਚਾ ਨਾਂ ਉਹਨੂੰ ਘੰਟਾ ਸੱਦਦੇ ਸੀ।
ਅੱਛਾ ਜੀ।
ਹਾਂ, ਘੰਟਾ।
ਠੀਕ ਹੈ, ਠੀਕ ਹੈ।
ਇਸੇ ਤਰ੍ਹਾਂ ਪ੍ਰਤਾਪ ਸਿੰਘ ਸੀ ਤੀਸਰਾ ਲੜਕਾ ਰਾਮ ਸਿੰਘ ਦਾ।
ਅੱਛਾ ਜੀ।
ਉਹਦਾ ਨਾਂ ਭੁੱਲਾ ਸਿੰਘ ਸੀ।
ਠੀਕ ਹੈ।
ਸੋ ਇੱਦਾਂ ਕਰਕੇ ਇਹ ਤੀਜੀ ਪੀੜ੍ਹੀ ਸੀਗੀ। ਅੱਗੇ ਰਾਮ ਸਿੰਘ ਦੀ ਤੀਜੀ ਪੀੜ੍ਹੀ ਸੀ ਇਹ।
ਹਾਂਜੀ, ਹਾਂਜੀ।
ਤੇ ਤੀਜੀ ਪੀੜ੍ਹੀ ਤੋਂ ਫਿਰ ਇਹਨਾਂ ਦੇ ਜਿਹੜੇ ਅੱਲ ਸੀ ਨਾ, ਵੱਖਰੀ ਵੱਖਰੀ ਪੈ ਗਈ।
ਅੱਛਾ ਜੀ।
ਤਿੰਨਾਂ ਢੇਰੀਆਂ, ਤਿੰਨਾਂ ਪਰਿਵਾਰਾਂ ਦੀ।
ਹਾਂਜੀ।
ਢੇਰੀ ਤਾਂ ਇੱਕੋ ਹੀ ਆ, ਪਰਿਵਾਰ ਤਿੰਨ ਬਣ ਗਏ।
ਹਾਂਜੀ, ਫਿਰ ਗਾਹਾਂ ਉਹਨਾਂ ਦੀਆਂ ਅੱਲਾਂ ਪੈ ਗਈਆਂ।
ਹਾਂ, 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 ਉਹਨਾਂ ਦੀ ਵੱਖਰੀ ਵੱਖਰੀ ਇੱਦਾਂ ਹੋ ਗਈ।
ਹਾਂਜੀ।
ਕਿ ਜਿਹੜੀ ਤਾਂ ਸੀਗੀ ਗੋਪਾਲ ਸਿੰਘ ਦੀ ਢੇਰੀ, ਉਹ ਤੇ ਹੁਣ ਵੀ ਗ੍ਰੰਥੀਆਂ ਦੀ ਢੇਰੀ ਕਹੀ ਜਾਂਦੀ ਆ।
ਹਾਂਜੀ। ਅੱਛਾ ਜੀ।
ਤੇ ਜਿਹੜੀ ਨਿਹਾਲ ਸਿੰਘ ਦਾ ਪਰਿਵਾਰ ਸੀਗਾ, ਉਜਾਗਰ ਸਿੰਘ, ਜੋਗਿੰਦਰ ਸਿੰਘ ਦਾ, ਉਹਨੂੰ ਹੁਣ ਸੋਧੀਆਂ ਦੇ ਪਰਿਵਾਰ ਸੱਦਦੇ ਆ।
ਹਾਂਜੀ। ਅੱਛਾ ਜੀ।
ਕਿਉਂਕਿ ਉਹ ਨਾਮਧਾਰੀਆ ਕੂਕਾ ਪੰਥ ਵਿੱਚ ਰਲ ਗਏ।
ਹਾਂਜੀ, ਹਾਂਜੀ, ਹਾਂਜੀ।
ਤੇ ਭੈਣੀ ਸਾਹਿਬ ਦੇ ਸੇਵਕ ਬਣ ਗਏ। ਹਾਂਜੀ। ਤੇ ਉਹਨਾਂ ਨੂੰ ਹੁਣ ਉਹ ਸੋਧੀਆਂ ਦੇ ਪਰਿਵਾਰ ਕਹਿੰਦੇ ਆ।
ਠੀਕ ਹੈ।
ਇਸੇ ਤਰ੍ਹਾਂ ਜਿਹੜਾ ਪਰਿਵਾਰ ਸੀਗਾ ਤੀਜਾ ਪ੍ਰਤਾਪ ਸਿੰਘ ਦਾ, ਉਹਦਾ ਪੁੱਤਰ ਭੁੱਲਾ ਸਿੰਘ ਸੀ।
ਹਾਂਜੀ।
ਤੇ ਉਹਨੂੰ ਹੁਣ ਸੇਠਾਂ ਦਾ ਪਰਿਵਾਰ ਕਹਿੰਦੇ ਆ।
ਠੀਕ ਹੈ ਜੀ।
ਇੱਦਾਂ ਹੁਣ ਇਹ ਇਸੇ ਢੇਰੀ ਦੇ ਵਿੱਚ ਤਿੰਨ ਅੱਲਾਂ ਵੱਖਰੀਆਂ ਵੱਖਰੀਆਂ ਹੋ ਗਈਆਂ।
ਹਾਂਜੀ, ਹਾਂਜੀ।
ਹਾਂ, ਤਿੰਨ ਪਰਿਵਾਰ ਹੋ ਗਏ, ਤਿੰਨਾਂ ਦੀ ਅੱਲ ਵੱਖਰੀ ਹੋ ਗਈ ਆ।
ਠੀਕ ਹੈ।
ਸੋ ਜਿਹੜੀ ਇਹ ਗ੍ਰੰਥੀਆਂ ਦੀ ਢੇਰੀ ਆ, ਆਪਾਂ ਉਹਦਾ ਪਹਿਲਾਂ ਲੈਂਦੇ ਹਾਂ।
ਹਾਂਜੀ, ਹਾਂਜੀ।
ਤੇ ਇਹ ਗੋਪਾਲ ਸਿੰਘ ਦੇ ਸੀਗੇ ਦੋ ਪੁੱਤਰ, ਜਿਵੇਂ ਮੈਂ ਪਹਿਲਾਂ ਦੱਸਿਆ, ਕਰਮ ਸਿੰਘ ਤੇ ਮਿਹਰ ਸਿੰਘ।
ਹਾਂਜੀ।
ਇਹਦੇ ਵਿੱਚੋਂ ਕਰਮ ਸਿੰਘ ਜਿਹੜਾ ਹੈ, ਉਹਦਾ ਪਰਿਵਾਰ ਨਹੀਂ ਸੀ ਹੈ।
ਅੱਛਾ ਜੀ।
ਤੇ ਮਿਹਰ ਸਿੰਘ ਦਾ ਪਰਿਵਾਰ ਸੀ, ਮਾਈ ਦਾ ਨਾਂ ਕਰਤਾਰ ਕੌਰ ਸੀ।
ਹਾਂਜੀ।
ਮੋਰੋਂ ਪਿੰਡ ਤੋਂ ਸੀਗੀ ਉਹ।
ਠੀਕ ਹੈ ਜੀ।
ਤੇ ਉਹਨਾਂ ਦੇ ਚਾਰ ਲੜਕੇ ਸੀ, ਤਿੰਨ ਲੜਕੀਆਂ।
ਹਾਂਜੀ।
ਮਿਹਰ ਸਿੰਘ ਦੇ।
ਹਾਂਜੀ।
ਨਿਰਮਲ ਸਿੰਘ, ਗੁਰਮੇਲ ਸਿੰਘ, ਗੱਜਣ ਸਿੰਘ ਤੇ ਗੁਰਮੇਜ ਸਿੰਘ।
ਠੀਕ।
ਤਿੰਨ ਲੜਕੀਆਂ ਸੀ।
ਹਾਂਜੀ, ਹਾਂਜੀ।
ਤੇ ਇਸੇ ਤਰ੍ਹਾਂ ਉਹਨਾਂ ਦੇ ਅੱਗੇ ਨਿਰਮਲ ਸਿੰਘ ਦੇ ਤਿੰਨ ਲੜਕੇ ਆ।
ਅੱਛਾ ਜੀ।
ਜੋਗਾ ਸਿੰਘ, ਗੁਰਬਖਸ਼ ਸਿੰਘ ਤੇ ਸ਼ਿੰਗਾਰਾ ਸਿੰਘ।
ਠੀਕ।
ਇਸੇ ਤਰ੍ਹਾਂ ਗੁਰਮੇਲ ਸਿੰਘ ਦੇ ਇੱਕ ਲੜਕਾ ਰੇਸ਼ਮ ਸਿੰਘ ਆ।
ਅੱਛਾ ਜੀ।
ਹੈ ਨਾ?
ਹਾਂਜੀ।
ਰਾਣਾ, ਜਿਹਦਾ ਨਾਂ ਕੱਚਾ ਨਾਂ ਰਾਣਾ ਸੀਗਾ।
ਹਾਂਜੀ, ਹਾਂਜੀ।
ਤੇ ਇੱਦਾਂ ਹੀ ਗੱਜਣ ਸਿੰਘ ਦੇ ਦੋ ਲੜਕੇ ਤੇ ਇੱਕ ਲੜਕੀ ਆ।
ਠੀਕ ਹੈ।
ਬਲਵਿੰਦਰ ਸਿੰਘ, ਹਾਂਜੀ, ਤੇ ਸੁਰਿੰਦਰ ਸਿੰਘ।
ਸੁਰਿੰਦਰ ਸਿੰਘ।
ਤੇ ਇੱਦਾਂ ਗੁਰਮੇਜ ਸਿੰਘ ਦੀ ਦੋ ਲੜਕੇ ਆ।
ਠੀਕ ਹੈ।
ਨਛੱਤਰ ਸਿੰਘ ਤੇ ਜਸਵੀਰ ਸਿੰਘ।
ਅੱਛਾ ਜੀ।
ਸੋ ਇਹ ਆ ਮਿਹਰ ਸਿੰਘ ਦਾ ਪਰਿਵਾਰ।
ਹਾਂਜੀ।
ਤੇ ਇਹ ਤੋਂ ਅੱਗੇ ਜਿਹੜੇ ਆ ਬੱਚੇ, ਉਹ ਤੁਹਾਨੂੰ ਹੁਣ ਪਤਾ ਹੀ ਆ।
ਹੁਣ ਦੀ ਢੇਰੀ ਵਾਲੇ।
ਹੁਣ ਦੇ ਪਤਾ ਹੀ ਆ, ਹੈ ਨਾ?
ਹਾਂਜੀ।
ਸੋ ਇਹ ਵੀ ਮਹੱਤਵਪੂਰਨ ਪਰਿਵਾਰ ਹੈਗਾ ਆ।
ਹਾਂਜੀ।
ਤੇ ਇਹਦੇ ਵਿੱਚ ਇੱਕ ਵਿਸ਼ੇਸ਼ ਗੱਲ ਇਸ ਤਰ੍ਹਾਂ ਆ ਕਿ ਆਪਣੇ ਪਿੰਡ ਇੱਕ ਚੌਥੀ ਢੇਰੀ ਸੰਧੂਆਂ ਦੀ, ਉਹਨੂੰ ਲੰਬੜਾਂ ਦੀ ਢੇਰੀ ਕਹਿੰਦੇ ਆ।
ਹਾਂਜੀ, ਹਾਂਜੀ।
ਲੰਬੜਦਾਰ ਗੁਰਬਚਨ ਸਿੰਘ ਸੀਗੇ।
ਹਾਂਜੀ।
ਤੇ ਜਦੋਂ ਵੀ ਉਹ ਸਿਆਣੇ ਹੋ ਗਏ, ਉਹਨਾਂ ਨੇ ਫਿਰ ਲੰਬੜਦਾਰੀ, ਉਹਦੇ ਪਰਿਵਾਰ ਦੇ ਮੈਂਬਰ ਸੀਗੇ ਇੰਗਲੈਂਡ 'ਚ।
ਅੱਛਾ ਜੀ।
ਉਹ ਲੰਬੜਦਾਰੀ ਪਹਿਲਾਂ ਉਹਨਾਂ ਨੇ ਦੇ ਦਿੱਤੀ ਸੀਗੀ, ਹਰਭਜਨ ਸਿੰਘ ਸੀਗਾ, ਦਲੀਪ ਸਿੰਘ ਦਾ ਲੜਕਾ, ਇਸੇ ਸੰਧੂ ਪੱਤੀ ਦੇ ਵਿੱਚ।
ਠੀਕ ਹੈ।
ਜਿਹੜਾ ਕਿ ਲੰਬੜਾਂ ਦੀ ਢੇਰੀ ਵਿੱਚ ਹੀ ਸੀਗਾ।
ਹਾਂਜੀ।
ਉਹ ਆਪਾਂ ਜੇ ਕਰਨੀ ਆ, ਉਹਦਾ ਹੱਲ ਕਰਨਾ ਆ, ਉਹਨੂੰ ਲੰਬੜਦਾਰੀ ਦੇ ਦਿੱਤੀ ਸੀ।
ਹਾਂਜੀ, ਹਾਂਜੀ। ਅੱਛਾ ਜੀ।
ਹਰਭਜਨ ਸਿੰਘ ਨੂੰ।
ਹਾਂਜੀ।
ਕੁਝ ਸਾਲ ਉਹ ਲੰਬੜਦਾਰ ਰਿਹਾ, ਫਿਰ ਉਹ ਲੰਬੜਦਾਰੀ ਇਹ ਗੁਰਮੇਜ ਸਿੰਘ ਕੋਲ ਆ ਗਈ, ਗੁਰਮੇਜ ਸਿੰਘ ਨੂੰ ਦੇ ਦਿੱਤੀ।
ਹਾਂਜੀ।
ਜੋ ਕਿ ਸਰਦਾਰ ਮਿਹਰ ਸਿੰਘ ਦਾ ਲੜਕਾ ਸੀ ਗੁਰਮੇਜ ਸਿੰਘ।
ਹਾਂਜੀ।
ਸੋ ਗੁਰਮੇਜ ਸਿੰਘ ਦੀ ਵੀ ਕੁਝ ਸਾਲ ਪਹਿਲਾਂ ਡੈਥ ਹੋ ਗਈ ਆ। ਤੇ ਉਸ ਤੋਂ ਉਪਰੰਤ ਅੱਜ ਕੱਲ੍ਹ ਲੰਬੜਦਾਰ ਸਰਦਾਰ ਬਲਵਿੰਦਰ ਸਿੰਘ ਆ।
ਅੱਛਾ ਜੀ।
ਜਿਹੜੇ ਕਿ ਇਸ ਢੇਰੀ ਦੇ ਵਿੱਚੋਂ ਆ।
ਹਾਂਜੀ।
ਸਰਦਾਰ ਮਿਹਰ ਸਿੰਘ ਦੇ ਪੋਤਰੇ ਆ, ਗੱਜਣ ਸਿੰਘ ਦੇ ਲੜਕੇ ਸਰਦਾਰ ਬਲਵਿੰਦਰ ਸਿੰਘ।
ਠੀਕ ਹੈ ਜੀ।
ਤੇ ਉਹਨਾਂ ਦਾ ਵਿਸ਼ੇਸ਼ ਯੋਗਦਾਨ ਆ।
ਹਾਂਜੀ, ਹਾਂਜੀ।
ਤੇ ਅਕਾਲੀ ਪਾਰਟੀ ਦੇ ਉਹ ਅਹੁਦੇਦਾਰ ਆ ਤਹਿਸੀਲ ਲੈਵਲ ਦੇ, ਬਲਾਕ ਲੈਵਲ ਦੇ।
ਹਾਂਜੀ, ਹਾਂਜੀ। ਠੀਕ ਹੈ।
ਕਈ ਅਹੁਦੇ ਉਹਨਾਂ ਕੋਲ ਰਹੇ ਆ।
ਹਾਂਜੀ, ਹਾਂਜੀ।
ਤੇ ਮਾਰਕੀਟ ਕਮੇਟੀ ਦੇ ਮੈਂਬਰ ਵੀ ਰਹੇ ਆ।
ਸਹੀ ਹੈ, ਸਹੀ ਹੈ।
ਤੇ ਨਗਰ ਦੇ ਆਮ ਜਨਤਾ ਦੇ ਸੇਵਾਦਾਰ ਤੌਰ ਤੇ ਲੋਕਾਂ ਦੇ ਕੰਮ ਵਗੈਰਾ, ਹਾਂਜੀ, ਕਰਾਉਂਦੇ ਰਹਿੰਦੇ ਆ।
ਠੀਕ ਹੈ ਜੀ।
ਤੇ ਸਰਗਰਮ ਰਹਿੰਦੇ ਰਾਜਨੀਤੀ ਵਿੱਚ।
ਹਾਂਜੀ, ਹਾਂਜੀ, ਹਾਂਜੀ।
ਸੋ ਇਸ ਤਰ੍ਹਾਂ ਇਹ ਪਰਿਵਾਰ ਸਰਦਾਰ ਮਿਹਰ ਸਿੰਘ ਦਾ ਹੈ।
ਸਹੀ ਹੈ ਜੀ।
ਹਾਂ, ਤੇ ਇੱਦਾਂ ਹੀ ਸਰਦਾਰ ਗੁਰਮੇਜ ਸਿੰਘ ਦੇ ਦੋ ਪੁੱਤਰ, ਜਿੱਦਾਂ ਪਹਿਲਾਂ ਦੱਸਿਆ, ਨਛੱਤਰ ਸਿੰਘ ਤੇ ਜਸਵੀਰ ਸਿੰਘ ਹੈ। ਨਛੱਤਰ ਸਿੰਘ ਵਿਦੇਸ਼ ਵਿੱਚ ਰਹਿੰਦਾ ਆ।
ਹਾਂਜੀ।
ਇਸੇ ਤਰ੍ਹਾਂ ਗੱਜਣ ਸਿੰਘ ਦਾ ਲੜਕਾ ਸੁਰਿੰਦਰ ਸਿੰਘ ਆ, ਉਹ ਵੀ ਵਿਦੇਸ਼ ਵਿੱਚ ਆ ਸਮੇਤ ਪਰਿਵਾਰ।
ਹਾਂਜੀ, ਹਾਂਜੀ।
ਸੋ ਪਰਿਵਾਰ ਦੇ ਕਈ ਮੈਂਬਰ, ਬਰਿੰਦਰ ਸਿੰਘ ਦਾ ਲੜਕਾ ਲੜਕੀ ਵੀ ਬਾਹਰ ਹੀ ਆ।
ਅੱਛਾ ਜੀ।
ਤੇ ਉਹ ਵੀ ਅੱਜ ਕੱਲ੍ਹ ਇੱਥੇ ਇਕੱਲੇ ਹੀ ਰਹਿੰਦੇ ਆ, ਮੀਆਂ ਬੀਬੀ, ਉਹਨਾਂ ਦੀ ਮਾਈ ਰਹਿੰਦੀ ਆ। ਤੇ ਬਾਕੀ ਪਰਿਵਾਰ ਜਿਹੜਾ ਆ, ਉਹ ਨਿਰਮਲ ਸਿੰਘ ਦਾ ਪਰਿਵਾਰ ਬਹੁਤਾ ਪਿੰਡ ਵਿੱਚ ਹੀ ਰਹਿ ਰਿਹਾ।
ਅੱਛਾ ਜੀ।
ਤਾਂ ਅਗਲਾ ਪਰਿਵਾਰ ਆਪਾਂ ਲੈਂਦੇ ਹਾਂ ਸਰਦਾਰ ਨਿਹਾਲ ਸਿੰਘ ਦਾ।
ਨਿਹਾਲ ਸਿੰਘ। ਹਾਂਜੀ।
ਇਸ ਨਿਹਾਲ ਸਿੰਘ ਦਾ ਪਰਿਵਾਰ, ਉਹਦੇ ਵਿੱਚ ਉਜਾਗਰ ਸਿੰਘ, ਜੋਗਿੰਦਰ ਸਿੰਘ ਤੇ ਤੀਜਾ ਘੰਟਾ ਸੀ, ਜਿਹਦੀ ਕੋਈ ਉਹ ਸੀਗਾ, ਉਹ ਵਿਆਹਿਆ ਆ ਉੱਦਾਂ।
ਅੱਛਾ ਜੀ।
ਕੁੱਕੜਾਂ ਪਿੰਡ ਤੇ, ਪਰ ਉਹਦੇ ਬੱਚਾ ਨਹੀਂ ਸੀ ਕੋਈ ਹੈ।
ਠੀਕ ਆ।
ਸੋ ਉਜਾਗਰ ਸਿੰਘ ਉੱਦਾਂ ਵਿਆਹ ਨਹੀਂ ਸੀ ਹੈ, ਛੜਾ ਸੀ।
ਛੜਾ ਹੀ ਸੀ।
ਤੇ ਜੋਗਿੰਦਰ ਸਿੰਘ ਦਾ ਪਰਿਵਾਰ ਸੀਗਾ।
ਹਾਂਜੀ।
ਜੋਗਿੰਦਰ ਸਿੰਘ ਦੇ ਪੰਜ ਲੜਕੇ ਸੀ, ਬਖਸ਼ੀਸ਼ ਸਿੰਘ, ਦੀਪ ਸਿੰਘ, ਜੀਤ ਸਿੰਘ, ਦਰਸ਼ਨ ਸਿੰਘ ਤੇ ਦਿਆਲ ਸਿੰਘ।
ਹਾਂਜੀ।
ਇਹ ਜੋਗਿੰਦਰ ਸਿੰਘ ਦੇ ਲੜਕੇ ਸੀ।
ਅੱਛਾ ਜੀ।
ਤੇ ਇਹਨਾਂ ਦੇ ਵਿੱਚੋਂ ਪਿੰਡ ਦੇ ਵਿੱਚ ਤੇ ਅੱਜ ਕੱਲ੍ਹ ਦੋ ਹੀ ਪਰਿਵਾਰ ਰਹਿ ਰਹੇ ਆ।
ਅੱਛਾ ਜੀ।
ਇਹ ਜੋਗਿੰਦਰ ਸਿੰਘ ਦੇ ਦਰਸ਼ਨ ਸਿੰਘ ਦਾ ਪਰਿਵਾਰ ਰਹਿ ਰਿਹਾ ਤੇ ਦਿਆਲ ਸਿੰਘ ਦਾ ਪਰਿਵਾਰ ਇੱਥੇ ਰਿਹਾ ਪਿੰਡ ਵਿੱਚ। ਤੇ ਬਾਕੀ ਜੋਗਿੰਦਰ ਸਿੰਘ ਦੇ ਤਿੰਨ ਲੜਕੇ ਬਖਸ਼ੀਸ਼ ਸਿੰਘ, ਜੀਤ ਸਿੰਘ ਤੇ ਦੀਪ ਸਿੰਘ, ਉਹ ਬੀੜ ਦੇ ਵਿੱਚ ਚਲੇ ਗਏ ਸੀਗੇ।
ਅੱਛਾ ਜੀ।
ਜੋ ਕਿ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਆ।
ਹਾਂਜੀ।
ਉਹ ਤਕਰੀਬਨ 60-65 ਸਾਲ ਪਹਿਲਾਂ, ਲਗਭਗ 57-58 ਸੰਨ ਦੇ ਵਿੱਚ, ਮਹਾਰਾਜਾ ਨਾਭਾ ਨੇ ਸਤਿਗੁਰਾਂ ਨੂੰ ਕਾਫੀ ਜ਼ਮੀਨ ਭੇਂਟ ਕੀਤੀ ਸੀ।
ਹਾਂਜੀ। ਅੱਛਾ ਜੀ।
ਜਿਹੜੀ ਕਿ ਬੇਆਬਾਦ ਸੀ, ਜੰਗਲੀ ਇਲਾਕਾ ਸੀ।
ਹਾਂਜੀ।
ਇਹ 50 ਤੋਂ ਬਾਅਦ ਦੀ ਗੱਲ ਆ, 50-60 ਦੇ ਵਿਚਾਲੇ।
ਠੀਕ ਹੈ।
ਤੇ ਉਹ ਬੇਆਬਾਦ ਜ਼ਮੀਨ ਸਤਿਗੁਰਾਂ ਨੂੰ ਮੱਥਾ ਟੇਕ ਦਿੱਤਾ ਸੀਗਾ ਮਹਾਰਾਜਾ ਨਾਭਾ ਨੇ।
ਹਾਂਜੀ।
ਤੇ ਉਹ ਫਿਰ ਭੈਣੀ ਸਾਹਿਬ ਵਾਲੇ ਸਤਿਗੁਰਾਂ ਨੇ, ਸਤਿਗੁਰੂ ਪ੍ਰਤਾਪ ਸਿੰਘ ਉਸ ਵੇਲੇ ਸੀਗੇ।
ਹਾਂਜੀ, ਹਾਂਜੀ।
ਉਹਨਾਂ ਨੇ ਫਿਰ ਆਪਣੇ ਸਿੱਖਾਂ ਨੂੰ ਉਹ ਜ਼ਮੀਨ ਆਬਾਦ ਕਰਨ ਨੂੰ ਦੇ ਦਿੱਤੀ।
ਠੀਕ ਹੈ।
ਉਹਨਾਂ ਨੂੰ ਅਲਾਟ ਕਰ ਦਿੱਤੀ ਉਹਨਾਂ ਨੇ।
ਹਾਂਜੀ, ਹਾਂਜੀ।
ਜਿਹੜੇ ਜਿਹੜੇ ਵੀ ਨਾਮਧਾਰੀਏ ਉੱਥੇ ਜਾਣਾ ਚਾਹੁੰਦੇ ਸੀਗੇ, ਉਹ ਉੱਥੇ ਚਲੇ ਗਏ।
ਹਾਂਜੀ।
ਸਤਿਗੁਰਾਂ ਨੇ ਉਹਨਾਂ ਨੂੰ ਜ਼ਮੀਨ ਜਿਹੜੀ ਸੀ ਅਲਾਟ ਕਰ ਦਿੱਤੀ।
ਹਾਂਜੀ, ਹਾਂਜੀ।
ਤੇ ਉਸ ਸਮੇਂ ਦੇ ਵਿੱਚ ਇਹ ਸਰਦਾਰ ਜੋਗਿੰਦਰ ਸਿੰਘ ਦੇ ਤਿੰਨ ਲੜਕੇ ਉੱਥੇ ਚਲੇ ਗਏ, ਬਖਸ਼ੀਸ਼ ਸਿੰਘ, ਜੀਤ ਸਿੰਘ ਤੇ ਦੀਪ ਸਿੰਘ।
ਹਾਂਜੀ।
ਤੇ ਉਹਨਾਂ ਦੇ ਪਰਿਵਾਰ ਜਿਹੜਾ ਹੈ ਅੱਜ ਕੱਲ੍ਹ ਉੱਥੇ ਰਹਿ ਰਹੇ ਆ। ਜੀਤ ਸਿੰਘ ਦੇ ਕੋਈ ਬੱਚੇ ਨਹੀਂ ਸੀਗੇ।
ਹਾਂਜੀ।
ਤੇ ਸਰਦਾਰ ਬਖਸ਼ੀਸ਼ ਸਿੰਘ ਦੇ ਦੋ ਲੜਕੇ ਹੈਗੇ ਆ, ਪ੍ਰੇਮ ਸਿੰਘ ਆ, ਕੁਲਵਿੰਦਰ ਸਿੰਘ ਆ।
ਹਾਂਜੀ।
ਇਸੇ ਤਰ੍ਹਾਂ ਦੀਪ ਸਿੰਘ ਦਾ ਲੜਕਾ ਬਲਕਾਰ ਸਿੰਘ ਆ।
ਅੱਛਾ ਜੀ।
ਤੇ ਇਹ ਪਰਿਵਾਰ ਸਾਰੇ ਉੱਧਰ ਹੀ ਰਹਿ ਰਹੇ ਆ।
ਹਾਂਜੀ।
ਤੇ ਉੱਥੇ ਖੇਤੀਬਾੜੀ ਕਰ ਰਹੇ ਆ।
ਠੀਕ ਹੈ ਜੀ।
ਚੰਗਾ ਨਾਂ ਰਿਹਾ ਸਰਦਾਰ ਬਖਸ਼ੀਸ਼ ਸਿੰਘ ਦਾ।
ਹਾਂਜੀ।
ਇਹ ਭੈਣੀ ਸਾਹਿਬ ਦੇ ਵਿੱਚ, ਡੇਰੇ ਦੇ ਵਿੱਚ।
ਹਾਂਜੀ।
ਤੇ ਪਰਿਵਾਰ ਉੱਥੇ ਸੇਵਾ ਵੀ ਕਰਦਾ ਹੈ ਤੇ ਖੇਤੀਬਾੜੀ ਵੀ ਕਰਦਾ ਹੈ।
ਠੀਕ ਹੈ।
ਪਿੰਡ ਵੀ ਗੇੜਾ ਕੱਢ ਜਾਂਦੇ ਆ ਪ੍ਰੋਗਰਾਮਾਂ ਤੇ ਕਦੇ ਕਦੇ।
ਹਾਂਜੀ, ਹਾਂਜੀ।
ਸੋ ਵਧੀਆ ਪਰਿਵਾਰ ਹੈ।
ਠੀਕ ਹੈ।
ਉੱਥੇ ਗੁਰੂਆਂ ਦੇ ਚਰਨਾਂ ਨਾਲ ਲੱਗੇ ਆ।
ਹਾਂਜੀ, ਹਾਂਜੀ।
ਸੋ ਇਸੇ ਤਰ੍ਹਾਂ ਹੀ ਦਰਸ਼ਨ ਸਿੰਘ ਦਾ ਪਰਿਵਾਰ ਆ, ਉਹ ਵੀ ਉਹ ਪਿੰਡ ਰਹਿ ਰਹੇ ਆ।
ਅੱਛਾ ਜੀ।
ਇੱਕ ਲੜਕਾ ਦਰਸ਼ਨ ਸਿੰਘ ਦਾ ਗਰੀਸ ਵਿੱਚ ਸੀ, ਜਸਵੰਤ ਸਿੰਘ, ਉਹਦੀ ਕੁਝ ਸਾਲ ਪਹਿਲਾਂ ਡੈਥ ਹੋ ਗਈ ਸੀ।
ਅੱਛਾ ਜੀ।
ਤੇ ਬਾਕੀ ਇੱਕ ਲੜਕਾ ਉਹਦਾ ਇੱਥੇ ਹੀ ਰਹਿ ਰਿਹਾ ਆ। ਤੇ ਛੋਟਾ ਲੜਕਾ ਜਸਵਿੰਦਰ ਸਿੰਘ, ਉਹ ਹੈਗਾ ਆ ਗਰੀਸ ਦੇ ਵਿੱਚ ਆ ਸਮੇਤ ਪਰਿਵਾਰ।
ਹਾਂਜੀ। ਹਾਂਜੀ।
ਉਹਦੇ ਬੱਚੇ ਉੱਥੇ ਹੀ ਆ, ਦੋ ਲੜਕੇ ਉਹਦੇ।
ਇੱਦਾਂ ਹੀ ਗਬਲਾ ਬਲਿਹਾਰ ਸਿੰਘ ਆ, ਉਹ ਪਿੰਡ ਰਹਿ ਰਿਹਾ, ਉਹਦਾ ਪਰਿਵਾਰ ਇੱਥੇ ਹੀ ਆ।
ਅੱਛਾ ਜੀ।
ਤੇ ਛੋਟਾ ਲੜਕਾ ਜਿਹੜਾ ਸੀਗਾ ਜੋਗਿੰਦਰ ਸਿੰਘ ਦਾ, ਸਰਦਾਰ ਦਿਆਲ ਸਿੰਘ, ਉਹ ਵੀ ਹੋ ਗਏ 5-6 ਸਾਲ ਡੈਥ ਹੋ ਗਈ ਸੀ ਦਿਆਲ ਸਿੰਘ ਦੀ।
ਹਾਂਜੀ।
ਉਹਦਾ ਇੱਕ ਹੀ ਪੁੱਤਰ ਸੀ ਤੇ ਇੱਕ ਲੜਕੀ ਸੀ, ਵਿਆਹਿਆ ਹੋਇਆ ਸੀ, ਲੜਕਾ ਉਹਦਾ ਅਮਰੀਕਾ 'ਚ ਆ।
ਅੱਛਾ ਜੀ।
ਤੇ ਪਰ ਉਹਦੀ ਵੀ ਡੈਥ ਹੋ ਗਈ ਆ, ਸਾਲ ਕੁ ਹੋ ਗਿਆ ਹੈ ਨਾ।
ਹਾਂਜੀ, ਹਾਂਜੀ।
ਹਾਂ, ਗੁਰਮੁਖ ਸਿੰਘ ਸੀ ਉਹਦਾ ਨਾਂ।
ਹਾਂਜੀ, ਹਾਂਜੀ, ਹਾਂਜੀ।
ਹਾਂ, ਦਿਆਲ ਸਿੰਘ ਦਾ ਇੱਕੋ ਹੀ ਲੜਕਾ ਸੀ।
ਹਾਂਜੀ।
ਉਹਦੀ ਬਾਹਰ ਉੱਥੇ ਡੈਥ ਹੋ ਗਈ ਤੇ ਉਹਦਾ ਪਰਿਵਾਰ ਉੱਥੇ ਆ, ਉਹਦੀ ਮਾਈ ਵੀ ਬਾਹਰ ਹੀ ਰਹਿੰਦੀ ਆ।
ਠੀਕ
ਤੋ ਇੱਦਾਂ ਕਰਕੇ ਪਰਿਵਾਰ ਉੱਥੇ ਆ।
ਹਾਂਜੀ।
ਸੋ ਇੱਦਾਂ ਤੀਜਾ ਪਰਿਵਾਰ ਜਿਹੜਾ ਪ੍ਰਤਾਪ ਸਿੰਘ ਦਾ ਪਰਿਵਾਰ, ਜਿਹਨੂੰ ਅੱਜ ਕੱਲ੍ਹ ਹੁਣ ਸੇਠਾਂ ਦਾ ਪਰਿਵਾਰ ਵੀ ਸੱਦਦੇ ਆ।
ਹਾਂਜੀ। ਹਾਂਜੀ।
ਪ੍ਰਤਾਪ ਸਿੰਘ ਦਾ ਪੁੱਤਰ ਭੁੱਲਾ ਸਿੰਘ ਸੀਗਾ।
ਹਾਂਜੀ।
ਤੇ ਭੁੱਲਾ ਸਿੰਘ ਦਾ ਗਾਹਾਂ ਕਰਤਾਰ ਸਿੰਘ ਸੀ।
ਠੀਕ ਹੈ।
ਤੇ ਭੁੱਲਾ ਸਿੰਘ ਜਿਹੜਾ ਸੀਗਾ, ਉਹ ਚਾਹਲ ਕਲਾਂ, ਉਹਦੇ ਸਹੁਰੇ ਚਾਹਲ ਕਲਾਂ ਸੀਗੇ।
ਹਾਂਜੀ।
ਤੇ ਕਰਤਾਰ ਸਿੰਘ ਜਿਹੜਾ ਸੀਗਾ, ਉਹ ਗੜ੍ਹੀ ਜੀਤ ਸਿੰਘ ਵਿਆਹਿਆ ਸੀ, ਮਾਈ ਦਾ ਨਾਂ ਕਰਮ ਕੌਰ ਸੀ।
ਹਾਂਜੀ।
ਸੋ ਉਹਨਾਂ ਦੀ ਅੱਲ ਜਿਹੜੀ ਆ ਸੇਠਾਂ ਦੇ ਕਰਕੇ ਪੈ ਗਈ ਸੀ।
ਅੱਛਾ ਜੀ।
ਉਹ ਦੱਸਦੇ ਆ, ਜਿੱਦਾਂ ਮੈਨੂੰ ਇੱਕ ਬਜ਼ੁਰਗ ਨੇ ਦੱਸਿਆ ਸੀਗਾ ਵੀ ਮੈਂ ਪੁੱਛਿਆ ਸੀ ਵੀ ਸੇਠ ਕਾਹਤੇ ਕਹਿੰਦੇ ਇਹਨਾਂ ਨੂੰ?
ਹਾਂਜੀ, ਹਾਂਜੀ।
ਤਾਂ ਉਹ ਕਹਿੰਦੇ ਵੀ ਇੱਦਾਂ ਸੀਗੀ ਵੀ ਉਹ ਜਦੋਂ ਕਰਤਾਰ ਸਿੰਘ ਦਾ ਵਿਆਹ ਹੋਇਆ ਨਾ, ਉਹ ਗੜ੍ਹੀ ਵਾਲਿਆਂ ਨੇ, ਗੜ੍ਹੀ ਜੀਤ ਸਿੰਘ ਵਾਲਿਆਂ ਨੇ ਇਹ 20-21 ਤੋਲੇ ਸੋਨਾ ਪਾਇਆ ਸੀ।
ਹਾਂਜੀ। ਅੱਛਾ ਜੀ।
ਕਰਮ ਕੌਰ ਨੂੰ।
ਅੱਛਾ ਜੀ।
ਤਾਂ ਕਰਕੇ ਉਹਨੂੰ ਕਹਿੰਦੇ ਵੀ ਇਹਦੇ ਕੋਈ ਹੁਣ ਮਾਲਦਾਰ ਬਣ ਗਿਆ, ਇਹਨਾਂ ਕੋਲ ਹੁਣ ਸੋਨਾ ਬਹੁਤ ਹੋ ਗਿਆ, ਹੁਣ ਸੇਠ ਕਹਿਣ ਲੱਗ ਪਏ।
ਸੇਠ ਠੀਕ।
ਸੇਠ ਕਹਿਣ ਲੱਗ ਪਏ। ਸੋ ਇੱਦਾਂ ਕਰਕੇ ਉਹ ਸੇਠਾਂ ਦੀ ਅੱਲ ਪੈ ਗਈ।
ਸਹੀ ਹੈ।
ਸੋ ਇੱਦਾਂ ਹੀ ਕਰਤਾਰ ਸਿੰਘ ਦੇ ਤਿੰਨ ਲੜਕੇ ਸੀ, ਪਿਆਰਾ ਸਿੰਘ, ਜਰਨੈਲ ਸਿੰਘ ਤੇ ਕਰਨੈਲ ਸਿੰਘ।
ਹਾਂਜੀ।
ਸੋ ਪਿਆਰਾ ਸਿੰਘ ਦਾ ਪਰਿਵਾਰ ਤਕਰੀਬਨ ਪਿੰਡ ਰਿਹਾ, ਜਰਨੈਲ ਸਿੰਘ ਦਾ ਪਰਿਵਾਰ ਵੀ ਇੱਥੇ ਹੀ ਆ।
ਅੱਛਾ ਜੀ।
ਕਰਨੈਲ ਸਿੰਘ ਗਰਾਈਂ ਵਿਆਹਿਆ ਸੀਗਾ, ਉਹਦੇ ਸਹੁਰੇ ਇੰਗਲੈਂਡ ਗਏ ਸੀ ਬਹੁਤ ਚਿਰ ਦੇ।
ਹਾਂਜੀ।
ਤੇ ਉਹ ਫਿਰ ਪਿੱਛੇ ਰਹਿਣ ਲੱਗ ਪਿਆ।
ਹਾਂਜੀ।
ਉਹਨੂੰ ਪਿੰਡੋਂ ਗਏ ਨੂੰ ਹੋ ਗਏ ਲਗਭਗ 50 ਸਾਲ ਹੀ ਹੋ ਗਏ।
ਹੋ ਗਏ, ਹੋ ਗਏ। ਜ਼ਮੀਨ ਤਾਂ ਥੋੜ੍ਹਾ ਚਿਰ ਹੀ ਹੋਇਆ ਹੈ ਨਾ?
ਹਾਂ, ਹਾਂ, ਉਹਦੀ ਡੈਥ ਹੋ ਗਈ ਆ ਪਿਛਲੇ ਸਾਲ ਹੀ।
ਅੱਛਾ ਜੀ।
ਅਜੇ ਸਾਲ ਨਹੀਂ ਤਕਰੀਬਨ ਹੋਇਆ। ਤੇ ਉਹ ਪਿੰਡ ਉੱਦਾਂ ਗੇੜਾ ਕੱਢ ਜਾਂਦਾ ਸੀ।
ਹਾਂਜੀ, ਹਾਂਜੀ।
ਤੇ ਗੁਰੂ ਘਰ ਨਾਲ ਵੀ ਪਿਆਰ ਰੱਖਦਾ ਸੀ।
ਹਾਂਜੀ।
ਗੁਰੂ ਘਰ ਸੇਵਾ ਵੀ ਕਰਦਾ ਰਹਿੰਦਾ ਸੀ।
ਹਾਂਜੀ।
ਤੇ ਇੱਦਾਂ ਕਰਕੇ ਪ੍ਰੇਮੀ ਸੀ ਗੁਰੂ ਘਰ ਦਾ।
ਹਾਂਜੀ।
ਸੋ ਇੱਦਾਂ ਹੀ ਪਿਆਰਾ ਸਿੰਘ ਦੇ ਚਾਰ ਲੜਕੇ ਹੈਗੇ ਆ। ਵੱਡਾ ਲੜਕਾ ਅਜੀਤ ਸਿੰਘ ਹੈ, ਉਹ ਆਪਣੀ ਮਾਸੀ ਦੇ ਬਕਾਪੁਰ ਰਹਿੰਦਾ।
ਅੱਛਾ ਜੀ।
ਕਾਫੀ ਦੇਰ ਤੋਂ।
ਹਾਂਜੀ।
ਤਕਰੀਬਨ ਜਦ ਕੁ ਦਾ ਉਹਦਾ ਵਿਆਹ ਹੋਇਆ, ਵਿਆਹ ਤੋਂ ਪਹਿਲਾਂ ਦਾ ਉੱਥੇ ਰਹਿੰਦਾ ਬਕਾਪੁਰ।
ਅੱਛਾ ਜੀ।
ਫਿਲੌਰ ਦੇ ਲਾਗੇ ਬਕਾਪੁਰ ਆ।
ਹਾਂਜੀ, ਹਾਂਜੀ।
ਉਹ ਉੱਥੇ ਹੀ ਰਹਿੰਦਾ ਅਜੀਤ ਸਿੰਘ। ਉਦੋਂ ਛੋਟਾ ਅਮਰੀਕ ਸਿੰਘ ਸੀ, ਉਹ ਪਿੰਡੇ ਰਿਹਾ ਆ।
ਹਾਂਜੀ।
ਤੇ ਅਮਰੀਕ ਸਿੰਘ ਦੀ ਕੁਝ ਸਾਲ ਪਹਿਲਾਂ ਡੈਥ ਹੋ ਗਈ ਤੇ ਉਹਦੇ ਉੱਦਾਂ ਬੱਚੇ ਵਿਆਹੇ ਹੋਏ ਆ, ਲੜਕਾ ਵਿਦੇਸ਼ ਵਿੱਚ ਆ।
ਅੱਛਾ ਜੀ।
ਸੋ ਇੱਕ ਲੜਕੇ ਇਹਦਾ ਗੁਰਨੇਕ ਸਿੰਘ ਸੀਗਾ, ਉਹਦੇ ਵੀ 25-30 ਕੁ ਸਾਲ ਹੋ ਗਏ, ਉਹਦੀ ਵੀ ਡੈਥ ਹੋ ਗਈ ਸੀਗੀ।
ਹਾਂਜੀ।
ਸੀਗਾ ਉਹ ਵਿਆਹਿਆ ਆ ਉੱਦਾਂ।
ਅੱਛਾ ਜੀ।
ਲੜਕਾ ਵੀ ਉਹਦੇ ਸੀਗਾ, ਪਰ ਉਹਨੇ ਆਤਮ ਹੱਤਿਆ ਕਰ ਲਈ, ਖੂਹ ਛਾਲ ਮਾਰੀ ਸੀ। ਤੇ ਮੇਰਾ ਖਿਆਲ ਤੈਂ ਦੇਖਿਆ ਨਹੀਂ ਹੋਣਾ ਉਹ।
ਨਹੀਂ, ਦੇਖਿਆ ਨਹੀਂ ਗਾ ਜੀ।
ਹਾਂ, ਉਹ 90 ਤੋਂ ਪਹਿਲਾਂ ਦੀ ਗੱਲ ਆ।
ਅੱਛਾ ਜੀ। ਹਾਂ। ਇਹ ਹੋ ਗਏ ਆ
35-36 ਸਾਲ ਹੋ ਗਏ, ਹਾਂ, ਤੁਹਾਡੇ ਜਨਮ ਤੋਂ ਪਹਿਲਾਂ ਦੀ ਗੱਲ ਆ।
ਹਾਂਜੀ, 34, 35 ਸਾਲ ਹੋ ਗਏ।
ਹਾਂ, ਉਹਨੇ ਨਿਕੰਮੇ ਨੇ ਖੂਹ ਛਾਲ ਮਾਰ ਕੇ ਆਪਣੀ ਜ਼ਿੰਦਗੀ ਗਵਾ ਲਈ ਸੀ। ਉਹਦੇ ਲੜਕਾ ਹੈਗਾ ਤੇ ਉਹਦੇ ਘਰ ਵਾਲੀ ਵੀ ਆਪਣੇ ਪੇਕੀ ਰਹਿੰਦੀ ਹੈ ਲੜਕੇ ਨੂੰ ਲੈ ਕੇ।
ਅੱਛਾ ਜੀ।
ਲੜਕਾ ਮੇਰਾ ਖਿਆਲ ਵਿਆਹ ਹੈ ਉਹਦਾ। ਸਭ ਤੋਂ ਛੋਟਾ ਲੜਕਾ ਜੋਗਾ ਸਿੰਘ ਹੈ, ਇਹ ਵੀ ਵਿਦੇਸ਼ ਵਿੱਚ ਆ।
ਹਾਂਜੀ।
ਮੇਰਾ ਖਿਆਲ ਜਰਮਨ 'ਚ ਆ।
ਜਰਮਨ 'ਚ ਹੈ ਜੀ।
ਹਾਂ, ਇੱਦਾਂ ਕਰਕੇ ਹੁਣ ਪਿਆਰਾ ਸਿੰਘ ਦਾ ਪਰਿਵਾਰ ਦੇ ਚੋਂ ਪਿੰਡ ਕੋਈ ਵੀ ਨਹੀਂ ਰਹਿੰਦਾ ਹੈ।
ਹਾਂਜੀ।
ਜੋਗਾ ਸਿੰਘ ਬਾਹਰ ਆ।
ਜੋਗਾ, ਉਹ ਆਉਂਦੇ ਹੁੰਦੇ ਇੱਥੇ?
ਹਾਂ, ਮਕਾਨ ਉਹਨੇ ਬਣਾਇਆ ਆ ਆਪਣੇ।
ਹਾਂਜੀ, ਆਉਂਦੇ ਹੁੰਦੇ ਪਰਿਵਾਰ ਸਮੇਤ।
ਹੈਗਾ ਉੱਥੇ ਇਹਨਾਂ ਦਾ।
ਹਾਂਜੀ।
ਪਿਆਰਾ ਸਿੰਘ ਦੇ ਮੁੰਡਿਆਂ ਦਾ, ਅਮਰੀਕ ਸਿੰਘ ਦਾ ਤੇ ਜੋਗਾ ਸਿੰਘ ਦਾ।
ਹਾਂਜੀ, ਹਾਂਜੀ।
ਤੇ ਕਦੇ ਕਦੇ ਗੇੜਾ ਕੱਢ ਜਾਂਦਾ।
ਹਾਂਜੀ, ਆਉਂਦੇ ਹੁੰਦੇ ਪਰਿਵਾਰ ਸਮੇਤ ਜੀ।
ਸੋ ਇੱਦਾਂ ਕਰਕੇ ਜਰਨੈਲ ਸਿੰਘ ਦੇ ਦੋ ਲੜਕੇ ਆ, ਉਹ ਗ੍ਰੀਸ ਵਿੱਚ ਹੀ ਰਹੇ ਆ, ਸੁਖਦੇਵ ਸਿੰਘ ਤੇ ਕੁਲਵਿੰਦਰ ਸਿੰਘ।
ਹਾਂਜੀ।
ਤੇ ਉਹ ਗ੍ਰੀਸ 'ਚ ਰਹੇ ਆ, ਹੁਣ ਇੱਕ ਬਾਹਰ ਹੈ ਤੇ ਇੱਕ ਪਿੰਡੇ ਰਹਿੰਦਾ ਆ।
ਠੀਕ ਹੈ।
ਤੇ ਕਰਨੈਲ ਸਿੰਘ ਦੇ ਬੱਚੇ ਗੁਰਾਈਂ ਰਹੇ ਆ।
ਅੱਛਾ ਜੀ।
ਬੱਚੇ ਉਹਨਾਂ ਦੇ ਪਿੰਡ ਘੱਟ ਆਏ ਆ।
ਆਏ ਆ।
ਤੇ ਮੇਰਾ ਖਿਆਲ ਲੜਕਾ ਤੇ ਲੜਕੀ ਉਹਨਾਂ ਦੇ, ਉਹ ਲੜਕੇ, ਉਹ ਬੱਚੇ ਵਿਦੇਸ਼ ਵਿੱਚ ਹੀ ਆ।
ਠੀਕ ਹੈ।
ਕਰਨੈਲ ਸਿੰਘ ਦੇ।
ਹਾਂਜੀ, ਹਾਂਜੀ।
ਸੋ ਇਸ ਤਰ੍ਹਾਂ ਇਹ ਢੇਰੀ ਹੈਗੀ ਸੀਗੀ, ਗ੍ਰੰਥੀਆਂ ਦੀ ਢੇਰੀ। ਸੋ ਇਹ ਵੀ ਇੱਕ ਵਿਸ਼ੇਸ਼ ਢੇਰੀ ਹੈ।
ਹਾਂਜੀ, ਹਾਂਜੀ।
ਤੇ ਇਹਦੇ ਜਿਹੜੇ ਕਾਫੀ ਪਰਿਵਾਰ ਜਿਹੜੇ ਆ ਪਿੰਡ ਵਿੱਚ ਹੀ ਰਹਿ ਰਹੇ ਆ।
ਹਾਂਜੀ।
ਤੇ ਜਿੱਦਾਂ ਮੈਂ ਦੱਸਿਆ, ਵਿਦੇਸ਼ਾਂ ਵਿੱਚ ਵੀ ਕਾਫੀ ਰਹਿ ਰਹੇ ਆ, ਹਨਾ?
ਹਾਂਜੀ, ਹਾਂਜੀ।
ਸੋ ਇੱਦਾਂ ਕਰਕੇ ਇਹ ਗ੍ਰੰਥੀਆਂ ਦੀ ਢੇਰੀ ਦਾ ਹਾਲ ਇਹ ਸੀਗਾ ਹੁਣ ਤੱਕ।
ਇਹ ਤੀਜੀ ਢੇਰੀ ਯਾਨੀ ਕਿ ਸੰਧੂਆਂ ਦੇ ਪਰਿਵਾਰ ਦੀ
ਤਿੰਨ ਢੇਰੀਆਂ ਆਪਣੀਆਂ ਹੋ ਗਈਆਂ ਹੈਂ।
ਹਾਂਜੀ, ਹਾਂਜੀ।
ਹਾਂ, ਇੱਦਾਂ ਆ।
ਠੀਕ ਹੈ ਜੀ।
ਇਹਦਾ ਮੈਂ ਇੱਕ ਆਹ ਮੇਲ ਮੈਂਬਰ ਇਹਦੇ ਆਹ ਮੈਂ ਗਿਣੇ ਸੀਗੇ।
ਅੱਛਾ ਜੀ।
ਜਿਹੜਾ ਮੁੱਖ ਵਡਾਰੂ ਇਹਨਾਂ ਦਾ ਸਰਦਾਰ ਰਾਮ ਸਿੰਘ ਸੀ, ਗਿਆਨੀ ਜੀ।
ਹਾਂਜੀ, ਹਾਂਜੀ।
ਗ੍ਰੰਥੀ ਸਾਹਿਬ ਉਹਨਾਂ ਦਾ, ਉਹ ਸੀਗੇ, ਉਹਨਾਂ ਦੇ ਗਾਹਾਂ ਤਿੰਨ ਲੜਕੇ ਸੀ।
ਅੱਛਾ ਜੀ।
ਤਿੰਨਾਂ ਤੋਂ ਗਾਹਾਂ ਛੇ ਹੋ ਗਏ, ਛੇਆਂ ਤੋਂ ਨੌ ਹੋ ਗਏ।
ਹਾਂਜੀ।
ਨੌਆਂ ਤੋਂ 18 ਹੋ ਗਏ, 18 ਤੋਂ ਅੱਜ ਕੱਲ੍ਹ 25 ਦੇ ਕਰੀਬ ਆ।
ਅੱਛਾ ਜੀ, ਗਿਣਤੀ। ਉਹਨਾਂ ਦੇ, ਹਾਂਜੀ, ਗਿਣਤੀ।
<laughs>
ਸਹੀ ਹੈ ਜੀ। ਠੀਕ ਹੈ।
ਅੱਜ ਕੱਲ੍ਹ ਗਿਣਤੀ 25 ਦੇ ਲਗਭਗ ਹੈਗੀ ਆ।
ਠੀਕ ਹੈ, ਠੀਕ।
ਸੋ ਇੱਦਾਂ ਆ।
ਨਹੀਂ, ਸਹੀ ਹੈ।
ਸੋ ਇਹ ਹਾਂ, ਹਾਂ।
ਵੀ ਪਰਿਵਾਰ ਬਹੁਤ ਬੜਾ, ਹਾਂਜੀ। ਠੀਕ ਹੈ, ਠੀਕ ਹੈ।
ਸੋ ਇੱਦਾਂ ਕਰਕੇ ਆਪਾਂ ਹੁਣ ਇਹ ਸੰਧੂ ਪੱਤੀ ਦੀ ਇੱਕ ਢੇਰੀ ਰਹਿ ਗਈ ਆ।
ਸਹੀ ਹੈ। ਇੱਕ ਢੇਰੀ ਰਹਿ ਗਈ, ਹਾਂਜੀ।
ਤੇ ਉਹ ਵੀ ਢੇਰੀ ਵੱਡੀ ਆ ਹੁਣ।
ਅੱਛਾ ਜੀ।
ਉਹ ਸਾਰਿਆਂ ਨਾਲੋਂ ਵੱਡੀ ਢੇਰੀ ਆ ਉਹ।
ਠੀਕ ਹੈ, ਲੰਬੜਾਂ ਦੀ ਜਿਹੜੀ ਢੇਰੀ ਕਹਿੰਦੇ?
ਹਾਂ, ਲੰਬੜਾਂ ਦੀ ਢੇਰੀ।
ਅੱਛਾ ਜੀ।
ਹਾਂ, ਲੰਬੜਾਂ ਦੀ ਢੇਰੀ, ਉਹ ਆਪਾਂ ਹੁਣ ਕਰਾਂਗੇ।
ਉਹ ਹੁਣ ਅਗਲੀ ਵਾਰ ਫਿਰ ਉਹ
ਹਾਂ, ਉਹ ਕਰਾਂਗੇ। ਹਾਂ, ਹਾਂ, ਹਾਂ।
ਜ਼ਰੂਰ।
ਚਲੋ, ਬਹੁਤ ਵਧੀਆ।
ਠੀਕ ਹੈ ਸਰ ਜੀ, ਫਿਰ ਆਪਾਂ ਅਗਲੀ ਵੀਡੀਓ ਤਾਂ ਅਗਲੇ ਪਰਿਵਾਰ ਦੀ ਢੇਰੀ 'ਚ ਮਿਲਦੇ ਹਾਂ।
ਹਾਂ, ਹਾਂ,
ਹਾਂਜੀ, ਕਰਦੇ ਫਿਰ ਗੱਲਬਾਤ।